ਗੋਲੀ ਮਾਰਨੀ, ਮੇਰੇ ਗੋਲੀ ਮਾਰੋ, ਮੈਂ ਹਿੱਕ ਠੋਕ ਕੇ ਕਹਿੰਦੀ ਆ, ਮੈਂ ਸਿੱਧੂ ਵੀਰੇ ਦੀ ਭੈਣ ਆ। ਜਿੰਨੇ ਵੀ ਗੋਲੀ ਮਾਰਨੀ ਆ ਨਾ, ਮੇਰੇ ਮਾਰੋ, ਮੈਂ ਮੰਨਦੀ ਆ। ਇੱਥੇ ਤੁਹਾਡੀਆਂ ਗੋਲੀਆਂ ਖਤਮ ਹੋ ਜਾਣਗੀਆਂ, ਪਰ ਇਹ ਭੈਣਾਂ ਦੀਆਂ ਹਿੱਕਾਂ ਨਹੀਂ ਖਤਮ ਹੋਣਗੀਆਂ। ਤੋਂ ਉਹਦਾ ਕੱਲਾ ਕੱਲਾ ਚਿਰਾਗ ਘਰ ਦਾ ਖੋਹ ਲਿਆ। ਦੱਸੋ ਉਹਦੀ ਮਾਂ ਕੀ ਕਰੂਗੀ? ਕੋਈ ਨਹੀਂ ਰਿਹਾ ਉਹਦਾ ਹੈਗਾ ਦੁਨੀਆ ਦੇ ਉੱਤੇ, ਕੋਈ ਧੀ ਨਾ ਕੋਈ ਪੁੱਤਰ, ਕੁਝ ਵੀ ਨਹੀਂ ਰਿਹਾ। ਪਰ ਮੈਂ ਆਪਣੀ ਮਾਂ ਦੇ ਨਾਲ ਆ, ਠੀਕ ਆ। ਗੋਲੀ ਮਾਰਨੀ, ਮੇਰੇ ਗੋਲੀ ਮਾਰੋ, ਮੈਂ ਹਿੱਕ ਠੋਕ ਕੇ ਕਹਿੰਦੀ ਆ, ਮੈਂ ਸਿੱਧੂ ਵੀਰੇ ਦੀ ਭੈਣ ਆ। ਜਿੰਨੇ ਵੀ ਗੋਲੀ ਮਾਰਨੀ ਆ ਨਾ, ਮੇਰੇ ਮਾਰੋ, ਮੈਂ ਮੰਨਦੀ ਆ। ਇੱਥੇ ਤੁਹਾਡੀਆਂ ਗੋਲੀਆਂ ਖਤਮ ਹੋ ਜਾਣਗੀਆਂ, ਪਰ ਇਹ ਭੈਣਾਂ ਦੀਆਂ ਹਿੱਕਾਂ ਨਹੀਂ ਖਤਮ ਹੋਣਗੀਆਂ। ਭੈਣ ਨੂੰ ਸ਼ੁਰੂ ਤੋਂ ਹੀ, ਅੱਜ ਮੈਂ ਜੋ ਵੀ ਆ ਉਹਦੇ ਕਰਕੇ ਆ, ਮੈਨੂੰ ਲੋਕੀ ਜਾਣਦੇ ਸਿਰਫ ਨਿਕਿਤਾ PB 31 ਕਰਕੇ, ਕਿਉਂਕਿ ਹਰ ਕੋਈ ਕਹਿੰਦਾ ਤੂੰ PB 31 ਕਿਉਂ ਰੱਖਿਆ? ਮੈਂ ਕਿਹਾ ਮੈਂ ਸਿੱਧੂ ਮੂਸੇ ਵਾਲੇ ਦੀ ਫੈਨ ਆ। ਅੱਜ ਜਿਹੜੇ ਇਨਸਾਨ ਉਹਨੂੰ ਮਾੜਾ ਕਹਿੰਦੇ ਸੀ, ਅੱਜ ਪੋਸਟਾਂ ਪਾ ਰਹੇ ਆ ਕਿ ਹਾਂ ਬਹੁਤ ਮਾੜਾ ਹੋਇਆ। ਉਦੋਂ ਤੁਸੀਂ ਕਿੱਥੇ ਗਏ ਜਦੋਂ ਮੇਰਾ ਸਿੱਧੂ ਵੀਰ ਆ ਖੜਾ ਹੀ? ਜੇ ਉਦੋਂ ਉਹਦੀ ਸਪੋਰਟ ਕੀਤੀ ਹੁੰਦੀ, ਸ਼ਾਇਦ ਅੱਜ ਇਹ ਕੁਛ ਨਾ ਹੁੰਦਾ। ਕਿੰਨਾ ਕੁਝ ਹੋ ਗਿਆ ਜੀ, ਉਹ ਰਾਜਨੀਤੀ ਵਿੱਚ ਆਇਆ, ਉਹਨੇ ਕੀ ਗਲਤ ਕਰ ਦਿੱਤਾ ਅੱਜ? ਤੇ ਫਿਰ ਮੈਂ ਬਾਹਰ ਗਈ, ਮੈਨੂੰ ਪਤਾ ਚੱਲਿਆ ਇਸ ਚੀਜ਼ ਬਾਰੇ, ਤੇ ਫਿਰ ਮੈਨੂੰ ਮੇਰੇ ਜਿਵੇਂ ਸਮਝੋ ਕਿ ਜ਼ਮੀਨ ਥੱਲੋਂ ਖਿਸਕ ਗਈ ਇਹ ਗੱਲ ਸੁਣ ਕੇ ਕਿ ਮੇਰਾ ਵੀਰ ਦੁਨੀਆ ਤੇ ਨਹੀਂ ਰਿਹਾ। ਮੈਨੂੰ ਇਹ ਹੁੰਦਾ ਕਿ ਮੇਰੇ ਵੀਰ ਨੇ ਲੋਕਾਂ ਲਈ ਇੰਨਾ ਕੁਝ ਕੀਤਾ, ਮੇਰੇ ਵੀਰ ਲਈ ਉਹਨਾਂ ਕੋਲ ਗੱਡੀ ਤੱਕ ਨਹੀਂ ਨਿਕਲੀ, ਮੇਰਾ ਵੀਰ 20 ਮਿੰਟ ਉੱਥੇ ਤੜਫਦਾ ਰਿਹਾ। ਕਾਸ਼ ਜੇ ਅੱਜ ਕੋਈ ਉਹਨਾਂ ਨੂੰ ਗੱਡੀ ਦੇ ਦਿੰਦਾ ਤੇ ਮੇਰਾ ਵੀਰ ਸ਼ਾਇਦ ਅੱਜ ਬਚਿਆ ਹੁੰਦਾ। ਪਹਿਲਾਂ ਦੀਪ ਸਿੱਧੂ, ਫਿਰ ਅੱਜ ਮੇਰਾ ਸਿੱਧੂ ਵੀਰ, ਕਿੰਨਾ ਤੱਕ ਇਹ ਕੁਝ ਹੁੰਦਾ ਰਹੂਗਾ? ਕੀ ਗਲਤੀ ਕੀਤੀ ਮੇਰੇ ਵੀਰ ਨੇ? ਇੱਕ ਰਾਜਨੀਤੀ ਵਿੱਚ ਹੀ ਆਇਆ ਸੀ ਨਾ।
ਕਿੰਨੀ ਵਾਰ ਤੁਹਾਡੀ ਹੋਈ ਹੈ?
ਮੇਰੀ ਤੇ ਵੀਰ ਨਾਲ ਕਦੇ ਗੱਲਬਾਤ ਹੋਈ ਨਹੀਂ ਪਾਈ। ਮੈਂ ਜਦੋਂ ਵੀ ਆਈ, ਮੰਮਾ ਨਾਲ ਗੱਲ ਕਰਕੇ ਚਲੀ ਗਈ, ਕਿਉਂਕਿ ਵੀਰ ਉਦੋਂ ਇਲੈਕਟ, ਮਤਲਬ ਉਹਨਾਂ ਨੂੰ ਟਿਕਟ ਮਿਲੀ ਸੀ ਉਦੋਂ, ਤੇ ਮੈਨੂੰ ਵੀਰ ਨਾਲ ਮੇਰੀ ਗੱਲਬਾਤ ਹੀ ਨਹੀਂ ਹੋਈ। ਮੰਮਾ ਕਹਿੰਦੇ ਕਿ ਸਿੱਧਾ ਹੁਣ ਮਤਲਬ ਤੁਸੀਂ ਵਿਆਹ ਤੇ ਆਏ ਹੋ, ਮੈਂ ਤੁਹਾਨੂੰ ਵਿਆਹ ਤੇ ਸੱਦਾਂਗੀ, ਪਰ ਇਹ ਨਹੀਂ ਪਤਾ ਕਿ ਅੱਜ ਇਹ ਦਿਨ ਤੇ ਮੈਨੂੰ ਆਉਣਾ ਪੈਣਾ।
ਤੁਸੀਂ ਵੀ ਕਾਫੀ ਆਪਣੇ, ਕਹਿ ਲਓ ਕਿ ਉਹਦੇ ਰਾਹੀਂ ਆਪਣਾ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਰਹਿੰਦੇ ਸੀ। ਕਿੱਦਾਂ ਦੇਖਦੇ ਹੋ?
ਮੈਨੂੰ ਤੇ ਪਹਿਲਾਂ ਜਦੋਂ ਪਤਾ ਲੱਗਾ ਸੀ, ਮੈਨੂੰ ਤੇ ਯਕੀਨ ਨਹੀਂ ਸੀ ਹੋਇਆ ਇਹ ਗੱਲ ਤੇ। ਫਿਰ ਬਾਅਦ ਵਿੱਚ ਉਸ ਟਾਈਮ ਤੇ ਨਾ ਹੀ ਮੇਰੇ ਕੋਲ ਮਤਲਬ ਨੈਟ ਸੀ, ਨਾ ਹੀ ਘਰ ਵਿੱਚ।
ਮੈਂ ਅੱਜ ਮਤਲਬ ਇੱਥੇ ਮੈਂ ਸੋਚਿਆ ਸੀ ਕਿ ਮੈਂ ਆਪਣੇ ਵੀਰ ਦੇ ਵਿਆਹ ਤੇ ਆਵਾਂਗੀ, ਪਰ ਅੱਜ ਜਿਹੜੇ ਮੌਕੇ ਤੇ ਮੈਂ ਆਈ ਹਾਂ, ਸੱਚੀ ਮੇਰਾ ਕੁਝ ਵੀ ਮਤਲਬ ਕਿੱਦਾਂ ਮੇਰੇ ਵੀਰ ਉੱਥੇ 20 ਮਿੰਟ ਤੜਫਦਾ ਰਿਹਾ, ਕਿਸੇ ਨੇ ਉਹਨੂੰ ਗੱਡੀ ਨਹੀਂ ਦਿੱਤੀ, ਕੋਈ ਉਹਨੂੰ ਹਸਪੀਟਲ ਨਹੀਂ ਲੈ ਕੇ ਗਿਆ। ਸ਼ਾਇਦ ਅੱਜ ਜੇ ਉਹਨੂੰ ਕੋਈ ਲੈ ਕੇ ਜਾਂਦਾ ਤੇ ਮੇਰਾ ਵੀਰ ਜ਼ਿੰਦਾ ਹੁੰਦਾ। ਜਿਹੜੇ ਇਨਸਾਨ ਨੇ ਪੈਸੇ ਲੈ ਕੇ ਮੇਰੇ ਵੀਰ ਦਾ ਕਤਲ ਕੀਤਾ, ਉਹ ਕਿੱਦਾਂ ਕਮਾਈ ਦੀ ਰੋਟੀ ਖਾ ਸਕਦਾ ਆ? ਕਿਸੇ ਦੇ ਲਹੂ ਦੀ ਰੋਟੀ ਉਹ ਕਿੱਦਾਂ ਖਾ ਸਕਦਾ ਆ?
ਉਹਨਾਂ ਦਾ ਕੋਈ ਆਪਣਾ ਹੀ ਬੰਦਾ ਹੈ ਨਾ, ਜਿਹਨੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਤੇ ਮੇਰੇ ਵੀਰ ਤੇ ਹਮਲਾ ਹੋਇਆ ਹੈ।
ਸਰਕਾਰ ਦਾ ਕਿਵੇਂ ਦੇਖਦੇ ਹੋ? ਕਿਉਂਕਿ ਸਿਕਿਉਰਿਟੀ ਬਾਰੇ ਵੀ ਗੱਲ ਹੋ ਰਹੀ ਕਿ 2 ਦਿਨ ਪਹਿਲਾਂ ਹੀ ਵਾਪਸ ਲਈ ਸੀ।
ਇਹ ਤਾਂ ਸਾਫ਼-ਸਾਫ਼ ਪਤਾ ਲੱਗਣ ਡਿਆ ਕਿ ਇਹ ਸਿਰਫ ਸਾਜ਼ਿਸ਼ ਕੀਤੀ ਗਈ ਆ, ਕਿਉਂਕਿ ਹਜੇ ਕੱਲ੍ਹ ਹੀ ਮੇਰੇ ਵੀਰ ਤੋਂ ਸਿਕਿਉਰਿਟੀ ਖਿੱਚੀ ਗਈ, ਅੱਜ ਮੇਰੇ ਵੀਰ ਤੇ ਹਨਾ ਹਮਲਾ ਹੋ ਗਿਆ। ਇਹ ਸਾਜ਼ਿਸ਼ ਆ। ਮੈਂ ਅੱਜ ਮਤਲਬ ਇੱਥੇ ਮੈਂ ਸੋਚਿਆ ਸੀ ਕਿ ਮੈਂ ਆਪਣੇ ਵੀਰ ਦੇ ਵਿਆਹ ਤੇ ਆਵਾਂਗੀ, ਪਰ ਅੱਜ ਜਿਹੜੇ ਮੌਕੇ ਤੇ ਮੈਂ ਆਈ ਹਾਂ, ਸੱਚੀ ਮੇਰਾ ਕੁਝ ਵੀ ਮਤਲਬ ਇੰਟਰਵਿਊ ਦੇਣ ਨੂੰ ਦਿਲ ਨਹੀਂ ਕਰ ਰਿਹਾ ਕਿ ਇਦਾਂ ਕਿੱਦਾਂ ਹੋ ਗਿਆ। ਸਾਡੀ ਪੁਲਿਸ ਮਤਲਬ ਹੁੰਦੇ ਹੋਏ ਵੀ ਸਾਡੇ ਅਸਲਾ ਕਿੱਦਾਂ ਆ ਗਿਆ, ਕਿੱਦਾਂ ਮੇਰੇ ਵੀਰ ਉੱਥੇ 20 ਮਿੰਟ ਤੜਫਦਾ ਰਿਹਾ, ਕਿਸੇ ਨੇ ਉਹਨੂੰ ਗੱਡੀ ਨਹੀਂ ਦਿੱਤੀ, ਕੋਈ ਉਹਨੂੰ ਹਸਪੀਟਲ ਨਹੀਂ ਲੈ ਕੇ ਗਿਆ। ਸ਼ਾਇਦ ਅੱਜ ਜੇ ਉਹਨੂੰ ਕੋਈ ਲੈ ਕੇ ਜਾਂਦਾ ਤੇ ਮੇਰਾ ਵੀਰ ਜ਼ਿੰਦਾ ਹੁੰਦਾ। ਮੈਂ ਇੱਕੋ ਗੱਲ ਕਹਿੰਦੀ ਆ ਕਿ ਜਿਹੜੇ ਇਨਸਾਨ ਨੇ ਪੈਸੇ ਲੈ ਕੇ ਮੇਰੇ ਵੀਰ ਦਾ ਕਤਲ ਕੀਤਾ, ਉਹ ਕਿੱਦਾਂ ਕਮਾਈ ਦੀ ਰੋਟੀ ਖਾ ਸਕਦਾ ਆ? ਕਿਸੇ ਦੇ ਲਹੂ ਦੀ ਰੋਟੀ ਉਹ ਕਿੱਦਾਂ ਖਾ ਸਕਦਾ ਆ?
ਬਿਲਕੁਲ, ਪੂਰਾ ਪੰਜਾਬ ਰੋ ਰਿਹਾ। ਸਾਡਾ ਵੀ ਇਹ ਮਨ ਨਹੀਂ ਸੀ ਕਿ ਇਹੋ ਜਿਹੇ ਮੌਕੇ ਤੇ ਕਦੀ ਸੋਚਿਆ ਨਹੀਂ ਸੀ ਹੋਵਾਂਗੇ, ਲੇਕਿਨ ਸਰਕਾਰ ਦਾ ਕਿਵੇਂ ਦੇਖਦੇ ਹੋ? ਕਿਉਂਕਿ ਸਿਕਿਉਰਿਟੀ ਬਾਰੇ ਵੀ ਗੱਲ ਹੋ ਰਹੀ ਕਿ 2 ਦਿਨ ਪਹਿਲਾਂ ਹੀ ਵਾਪਸ ਲਈ ਸੀ।
ਇਹ ਤਾਂ ਸਾਫ਼-ਸਾਫ਼ ਪਤਾ ਲੱਗਣ ਡਿਆ ਕਿ ਇਹ ਸਿਰਫ ਸਾਜ਼ਿਸ਼ ਕੀਤੀ ਗਈ ਆ, ਕਿਉਂਕਿ ਹਜੇ ਕੱਲ੍ਹ ਹੀ ਮੇਰੇ ਵੀਰ ਤੋਂ ਸਿਕਿਉਰਿਟੀ ਖਿੱਚੀ ਗਈ, ਅੱਜ ਮੇਰੇ ਵੀਰ ਤੇ ਹਨਾ ਹਮਲਾ ਹੋ ਗਿਆ। ਇਹ ਸਾਜ਼ਿਸ਼ ਆ ਕਿ ਉਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਮੇਰਾ ਵੀਰ ਘਰੋਂ ਬਾਹਰ ਚਲ ਗਿਆ, ਮੇਰੇ ਵੀਰ ਕੋਲ ਅਸਲਾ ਨਹੀਂ ਹੈਗਾ? ਕਿਉਂਕਿ ਕਿਸੇ ਨੇ ਫੋਨ ਕੀਤਾ ਪਹਿਲਾਂ ਕਿ ਹਾਂ, ਵੀਰ ਘਰੋਂ ਬਾਹਰ ਨਿਕਲ ਗਿਆ, ਵੀਰ ਕੋਲ ਆਹ ਚੀਜ਼ਾਂ ਨੇ, ਵੀਰ ਦੇ ਨਾਲ ਆਹ ਆਹ ਬੰਦੇ ਨੇ। ਉਹਨਾਂ ਦਾ ਕੋਈ ਆਪਣਾ ਹੀ ਬੰਦਾ ਹੈ ਨਾ, ਜਿਹਨੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਤੇ ਮੇਰੇ ਵੀਰ ਤੇ ਹਮਲਾ ਹੋਇਆ ਹੈ।